ਚੱਲ। ਹਾਏ। ਉੱਪਰ ਨੂੰ ਆ ਜਾ, ਲੈ ਉੱਪਰ ਨੂੰ। ਹੁਣ ਮੂਹਰੇ ਚੱਲ। ਹਾਂ, ਹੀਰੇ ਦੇਖ ਤੇਰੀ ਸੇਵਾ।
ਤੇਰੀ ਸੇਵਾ ਹੁੰਦੀ ਹੈ। ਚੱਲ ਅੱਗੇ ਨੂੰ। ਲੈ।
ਹਾਏ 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 ਸੱਜਣਾ। ਆ ਤੇਰਾ ਜਲਵਾ। ਹਟ। ਹਟ ਜਾ। ਹਟ ਜਾ, ਹਟ ਜਾ, ਮੂੰਹ ਦੇਖ। ਹੀਰੇ। ਹਾਂਜੀ ਬਾਈ, ਬੈਠੇ ਚਾਹ ਪੀ ਰਹੇ ਤੇ ਇੱਧਰ ਪੰਜ ਪਹੁੰਚ ਗਏ ਸਕੂਲ ਤੇ।
ਸਤਿ ਸ੍ਰੀ ਅਕਾਲ ਜੀ।
ਸਕੂਲ ਤੇ ਆਇਆ ਭਾਈ, ਕੱਲ੍ਹ ਇਹ ਲੈ ਕੇ ਆਇਆ ਤਾਂ ਰਾਸ, ਤੇ ਅੱਜ ਖਿਲਾਈ ਇਹਨੂੰ ਰਾਸ ਵਾਲੀ ਖੀਰ। ਤੇ ਇੱਧਰ ਸਾਡੀਆਂ ਕਾਟੂਆਂ ਵੀ ਲੱਗੀਆਂ ਹੋਈਆਂ ਮਜ਼ੇ ਲੈਣ, ਉਹਨਾਂ ਨੂੰ ਪਾਇਆ ਵੀ ਆਪਾਂ ਨੇ ਰੋਟੀ ਵੀ ਪਾਈ ਵੀ ਆ, ਬਾਜਰਾ, ਮੱਕੀ।
ਸਾਰੇ ਸ਼ਾਂਤ ਖੜੇ। ਸਵੇਰੇ ਸਾਰੇ ਵਾਜਾ ਕੱਢਦੇ ਹੁੰਦੇ ਆ। ਇਸ ਟਾਈਮ ਤਾਂ ਖਾਣੇ ਪੀਣੇ ਦਾ ਟਾਈਮ ਹੁੰਦਾ।
ਹਾਂ, ਉਹ ਦੇ ਇੱਧਰ ਕਿੰਨੀਆਂ।
ਦੋਸਤ, ਫਰੈਂਡਸ।
ਜੋੜੀ ਉਹ ਚੁਗਲੀਆਂ ਕਰਦੇ, ਕੁੱਟਣਾ ਤਾਂ ਨਹੀਂ ਪੰਚ ਆਪਾਂ ਨੂੰ। ਤੇ ਕਿੰਨੀਆਂ ਜਣੀਆਂ ਧੁੱਪਾਂ ਸੇਕਦੀ ਆ, ਖਾ ਕੇ ਰੱਜ ਕੇ ਉਹਦੇ ਗੋਲ ਹੋ ਕੇ ਪਈਆਂ। ਕੱਦਾ ਲੱਗਿਆ ਹੋਇਆ ਤਾਂ ਇਹਨਾਂ ਨੂੰ ਖਿਲਾਉਣ। ਆਇਆ ਤਾਂ ਬਈ ਰੇਹ ਰੂ ਪਾ ਕੇ ਬਾਜ ਜਵੇ ਚ ਪਾ ਕੇ ਆਇਆ ਰੇਹ ਅੱਜ।
ਜ਼ੈਬਾ ਹੋ ਦੇ ਕਿਵੇਂ।
ਕਣਕ ਚ ਪਾਉਣਾ, ਉਹ ਲੈ ਕੇ ਆਉਂਗੇ ਫਿਰ ਆਪਾਂ।
ਖੜੀ ਆ।
ਸਹਿਬਾ ਇਹ ਵੀ ਰਜਾਈ ਪਈ ਆ ਬਈ, ਮੈਂ ਖਰਖਰਾ ਖੁਰਖਰਾ ਲਾ ਕੇ ਅੱਜ ਸਾਰੀਆਂ ਐਨ ਚਮਕਾ ਕੇ ਰੱਖੀਆਂ। ਤਿੰਨਾਂ ਦੀਆਂ ਐਨ ਚੰਗੀ ਤਹਿ ਲਾਈ ਆ।
ਇੱਕ ਬੰਦਾ ਰਹਿ ਗਿਆ।
ਹੀਰਾ ਰਹਿ ਗਿਆ ਸਾਡਾ, ਉਹਦਾ ਕਮਰਾ ਸਾਫ਼ ਕਰਤਾ ਤਾ ਮੈਂ। ਇਹ ਹੁਣ ਸੁੱਤੀ ਪਈ ਆ, ਉਹਦੇ ਅੱਖਾਂ ਬੰਦ ਕਰੀ।
ਗਾਂ ਵੀ ਹੈ ਨਾ?
ਨਾ, ਗੈ ਨਹੀਂ ਉਹ ਸਾਹਿਬਾ। ਆਹ ਦੇਖ ਲਓ, ਸਾਡੇ ਬਲਦ ਨੂੰ ਅਕਲ ਨਹੀਂ ਆਉਣੀ ਖੜਨੇ ਦੀ, ਇਹਨੇ ਐਂ ਤੰਗ ਕਰਨਾ ਦੂਏ ਨੂੰ। ਬਾਕੀ ਹੁਣ ਚਾਹ ਪੀ ਰਹੇ ਆ।
ਗਾਂ ਨੂੰ ਵੀ ਨਹੀਂ ਬੈਠਣ ਦਿੰਦਾ।
ਚਾਹ ਪੀ ਕੇ ਫਿਰ ਚੱਲਦੇ ਆ ਹੀਰੇ ਨੂੰ ਲੈ ਕੇ। ਅੱਜ ਦੇਖਦੇ ਪੰਚ ਬਹਿਣਾ ਅੱਜ ਵੀ।
ਹਾਂ।
ਦੇਖ ਲਾ, ਅੱਜ ਦੀ ਤੈਨੂੰ ਲੱਤਾਂ ਚੱਲਦੀਆਂ ਦਿਖਾਤੀਆਂ ਮੈਂ ਸਵੇਰੇ।
ਹਾਂ, ਲੱਤਾਂ ਫਿਰ ਅਸੀਂ ਕੀ ਕਰੀਏ ਹੁਣ, ਅਸੀਂ ਡਰਦੇ ਹਾਂ ਕਿ।
ਉਹ ਤੇਰੀ, ਇੰਨਾ ਦਲੇਰ ਬਣ ਗਿਆ। ਚੱਲ ਦੇਖਦੇ ਫਿਰ ਹੁਣ।
ਅੱਧੀ ਸ਼ਕਤੀ ਲੈ ਲਈ ਆਪਾਂ ਨੇ ਉਹਦੀ।
ਕੋਈ ਨਾ, ਕੋਈ ਨਾ।
ਮਾੜੀ ਮੋਟੀ ਰਹਿ ਗਈ।
ਚੱਲ ਤੈਨੂੰ ਬਿਠਾਉਣਾ ਮੈਂ। ਬਾਕੀ ਹੁਣ ਸਾਡੀਆਂ ਕਾਟੂਆਂ ਬਾਈ ਰੱਜ ਲੈਣ ਹੋਰ।
ਬਾਕੀ ਸਾਡੇ ਵਾਲੇ ਬਲੌਗ ਚ ਦੇਖੀ ਆ ਹੁਣ ਬਾਈ ਇਹਨੇ।
ਕਿਆ?
ਪਤੰਗਾਂ ਦਾ ਦਿਲ ਦੇਣੇ।
ਪਤੰਗਾਂ ਵਾਲੇ।
ਲੋਹੜੀ ਨੂੰ, ਰੋਜ਼ਾਨਾ ਦੱਸਾਂ ਘਰ ਬਸੰਤ ਮਨਾਉਂਦੇ, ਲੋਹੜੀ ਨੂੰ ਜ਼ਿਆਦਾ ਮਨਾਉਂਦੇ ਆ ਉੱਥੇ।
ਨਾ, ਉਹ ਲੋਹੜੀ ਨੂੰ ਆਪਣੇ ਮਨਾਉਂਦੇ ਆ ਬਾਈ, ਜਦੋਂ ਪੱਤਝੜ ਵੀ ਹੋ ਲੈਂਦੀ ਆ ਹੁਣ ਆਹ, ਉਹਤੇ ਬਾਅਦ ਜੇ ਪੱਤੇ ਆਉਣੇ ਸ਼ੁਰੂ ਹੋਣੇ, ਉਦੋਂ ਕਹਿੰਦੇ ਨੇ ਬਸੰਤ ਆ ਗਈ, ਪਾਲਾ ਅੜੰਤ।
ਠੰਡ ਖਤਮ ਹੋ ਜਾਣੀ।
ਅੱਜ ਧੁੰਦ ਬਾਈ ਕੁਛ ਨਿਕਲੀ, ਅੱਜ ਮੇਰਾ ਜੀ ਨਾ ਕਰੇ।
ਉਹ ਦੇਖੋ ਕਿੰਨੀ ਟੁੱਕਣ ਲੱਗੀ ਮੱਕੀ ਨੂੰ, ਲੈ। ਦੰਦ ਬਹੁਤ ਤਿੱਖੇ ਹੁੰਦੇ ਇਹਨਾਂ ਦੇ।
ਨਾ।
ਦੇਖ ਲੈ, ਚੂਹੇ ਵਰਗਾ ਮੂੰਹ ਆ ਨਾ।
ਇੱਕ ਸਾਡੇ ਰਹਿੰਦੀ ਇੱਥੇ।
ਕਿੰਨੀ ਸੋਹਣੀ ਆ ਯਾਰ, ਰੱਖਣੀ ਆ ਇਹ ਮੈਂ।
ਸਾਡੇ ਰਹਿੰਦੀ।
ਮੈਂ ਇੰਨਾ ਪਿਆਰ ਪਾ ਲੈਣਾ ਇਹਦੇ ਨਾਲ।
ਚੂਹੇ ਵਾਲਾ ਪਿੰਜਰਾ ਹੈ।
ਵੀ ਨਹੀਂ, ਐਂ ਥੋੜੀ ਪਿੰਜਰੇ ਰੱਖਣੀ, ਰੱਖਣੀ ਖੁੱਲੀ ਵੀ ਪਿਆਰ ਇੰਨਾ ਕੁ ਪਾਉਣਾ ਵੀ ਕੋਲ ਆਈ ਜਾਵੇ, ਡਰੇ ਨਾ ਬਸ।
ਇੱਥੇ ਇੱਕ ਘਰ ਜਿਹਾ ਬਣਾ ਲਿਆ ਇਹਨਾਂ ਨੇ, ਛੋਟਾ ਜਿਹਾ ਨਾ ਬਣਾ ਦਿੰਦੇ।
ਨਹੀਂ।
ਉੱਥੇ ਰਹਿ ਲਿਆ ਕਰਨਾ ਇਹਨਾਂ ਨੇ।
ਐਂ ਨਹੀਂ ਰਹਿੰਦੀਆਂ ਇਹ।
ਖਜੂਰ ਦੇ ਉੱਪਰ ਰਹਿੰਦੀ ਹੈ, ਦੇਖ ਲੈ।
ਉਹ ਸਿਰੇ ਪਰ ਜਾਂਦੀਆਂ, ਆਵੇ ਬੈਠੀਆਂ।
ਇਹ ਕਹਿੰਦਾ ਉਹ ਇੱਕ ਘਰ ਬਣਿਆ ਹੋਇਆ ਸਾਈਡ 'ਤੇ, ਉਹ ਦੇਖ।
ਉਹ ਤਾਂ ਉਹਦਾ ਦਾ, ਚਿੜੀਆਂ ਦਾ ਉਹ।
ਤੇ ਉਹ ਚਿੜੀਆਂ ਦੀ ਫਰੈਂਡਾਂ ਬਣ ਗਈਆਂ। ਇਹਨਾਂ ਨੇ ਆਪੇ ਬਣਾ ਲਏ ਘਰ।
ਹਾਂ।
ਚਿੜੀਆਂ ਨੇ।
ਬਾਕੀ ਤੁਹਾਨੂੰ ਮਿਲਾਉਂਦੇ ਹੀਰੇ ਨਾਲ। ਹੀਰੇ ਨੂੰ ਜਵਾ ਲੈ ਕੇ ਆਇਆ ਤੇ ਨਾਲ ਵੱਢ ਕੇ ਹੀਰੇ ਨੂੰ, ਸਾਹਿਬਾ ਨੂੰ, ਸ਼ਹਿਜ਼ਾਦੇ ਨੂੰ, ਤਿੰਨਾਂ ਨੂੰ ਪਾਤਾ ਥੋੜਾ ਥੋੜਾ ਮੈਂ ਅੱਜ। ਜਿੱਕਣਾ ਪਿੱਛੇ ਦੇ ਨਾ ਪੰਚ ਤੂੰ ਯਾਰ ਦਾਣਾ ਦੂਣਾ ਮੈਨੂੰ ਉੱਕਣਾ ਲੱਗਦਾ ਨਹੀਂ ਵੀ ਪੂਰਾ ਪ੍ਰੋਪਰ ਪਾਉਣਾ, ਘੱਟ ਪਾਉਣਾ, ਨਹੀਂ ਪੈਂਦਾ ਨਹੀਂ।
ਮੰਦਾ।
ਸ਼ਹਿਜ਼ਾਦਾ ਮਾੜਾ ਹੋ ਗਿਆ ਫੇਰ, ਤੇਰਾ ਬਰਾਬਰ ਪੈਂਦਾ ਨਹੀਂ ਜਿੱਦਣ ਦੇ ਜਿੰਨੇ ਦਿਨ ਮੈਂ ਘਰਾਂ ਹੁੰਨਾ।
ਚਾਰ ਦੇ ਘੱਟ ਹੋਣਾ।
ਉਹ ਚਾਰਨੇ ਦਾ ਨਹੀਂ ਚੱਕਰ, ਹੁਣ ਦਾਣਾ ਵੀ ਤਾਂ ਪੂਰਾ ਪ੍ਰੋਪਰ ਪਾਇਆ ਕਰ ਤੂੰ, ਦਾਣਾ ਨਹੀਂ ਸਹੀ ਪੈਂਦਾ ਤੇਰਾ।
ਪਾਇਆ ਉਹਨੂੰ, ਦਾਣਾ ਨਹੀਂ ਪਾਇਆ।
ਬਾਕੀ ਆਹ ਵੀ ਕੱਢਿਆ ਪਿਆ ਤਾਂ ਭਾਈ ਮੈਂ ਹੁਣ ਆਹ ਕੱਖ ਲਿਆ ਕੇ ਥੈਲੇ ਵੀ ਪਏ ਆ ਉਰੀ ਹਜੇ। ਮੈਂ ਚਾਹ ਪੀ ਕੇ ਫਿਰ ਹੁਣ ਫਿਰ ਨਹਾਵਾਂਗੇ, ਫਿਰ ਜਾਣਾ ਭੱਠਾ ਸਾਹਿਬ। ਅੱਜ ਸੰਗਰਾਂਦ ਆ ਬਈ, ਘਰਦਿਆਂ ਨਾਲ ਮੱਥਾ ਟੇਕ ਕੇ ਆਉਣਾ। ਹਰੇਕ ਸੰਗਰਾਂਦ ਨੂੰ ਜਾਇਆ ਕਰਦੇ ਆਪਾਂ।
ਅੱਜ ਬਰਸੀ ਵੀ ਆ।
ਕਿੱਥੇ?
ਅੱਜ ਪਾਠ ਰੱਖੋਗੇ।
ਕਿੱਥੇ?
ਮਾਂਡਾ ਗੁਰਦੁਆਰੇ। ਮੈਂ ਜਿਹੜੀ ਉੱਥੇ ਸੇਵਾ ਕਰਾਂਗੀ।
20 ਤਰੀਕ ਦੀ ਆ ਨਾ?
ਅੱਜ ਪਾਠ ਰੱਖਤਾ ਉਹਨਾਂ ਨੇ।
ਆਹੋ। ਇੱਧਰ ਹੀਰਾ ਸਿੰਘ ਨੂੰ ਹੁਣ ਕਰਨਾ ਸੀ ਸਾਫ਼, ਫਿਰ ਕੱਢਣਾ ਬਾਹਰ। ਅੱਜ ਚਲਾਈਆਂ ਬਾਈ ਲੱਤਾਂ, ਤੁਸੀਂ ਰੀਲਾਂ ਦੇਖਿਓ, ਉਹ ਦੇਖੋ ਨਿਸ਼ਾਨ ਪਏ ਵੇ। ਇਹ ਆਹ, ਇਹ ਸਾਰੇ ਇਹਦੀ ਬਦੌਲਤ ਹੈ, ਇਹਨੇ ਚਲਾਈਆਂ ਅੱਜ ਲੱਤਾਂ, ਇੱਕ ਉਹ ਪਾਏ ਪਏ ਆ। ਹਨਾ ਹੀਰੇ? ਓਏ ਲੱਡੂ, ਇੱਧਰ ਨੂੰ ਆਈਂ ਪੁੱਤ, ਉਰੇ ਆ। ਉਰੇ ਆ ਮੇਰਾ ਪੁੱਤ। ਆਏ ਹਾਏ, ਇੰਨਾ ਸਿਆਣਾ ਹੋ ਗਿਆ ਸਾਡਾ ਪੁੱਤ। ਹਾਏ ਹਾਏ, ਚਾਹ ਪੀਊਂਗਾ?
ਪਿਲਾ ਦੇ, ਜੇ ਪੀਂਦਾ।
ਇੱਧਰ ਬਾਈ ਪਾਣੀ ਪੂਣੀ ਉਰੀ ਪਾਇਆ ਹੋਇਆ ਤਾ ਇਹਨੂੰ ਅੱਜ।
ਆ ਜਾ ਇੱਧਰ।
ਤੂੜੀ ਨਹੀਂ ਇਹ ਪੂਰੀ ਖਾਂਦਾ, ਇਹ ਤਾਂ ਛੱਡ ਦਿੰਦਾ ਆਪਣੀ, ਉਨੀ ਕੁ ਖਾਂਦਾ, ਫਿਰ ਦਾਣੇ ਦੂਣੇ ਪਾਏ। ਖਾ ਲੈ, ਖਾ ਲੈ, ਚੁੱਪ ਕਰਕੇ ਤੂੰ ਰਹਿਣ ਦੇ। ਚਲੋ ਬਾਕੀ ਹੁਣ ਦਿਖਾਉਂਦੇ ਤੁਹਾਨੂੰ, ਸਫਾਈਆਂ ਕਰਦੇ ਜਦ। ਇਹਨਾਂ ਦੇ ਕੰਨੇ ਵੀ ਕਰਨੇ ਉਹ ਸਾਫ਼, ਲਿਆਂਦੀ ਉਹ ਬੀਟ। ਹਾਂ, ਤਿੰਨਾਂ ਦੇ ਕੰਨ ਦੇਖੋ ਕਿੰਨਾ ਸੋਹਣਾ ਲੱਗਿਆ ਹੋਇਆ ਇਹਦੇ। ਦਿਖਾਈ ਹੀਰੇ, ਪਟਾ ਤਾਂ ਇਹਦੀ ਜਾਨ ਕੱਢਦਾ, ਜਾਨ। ਦੇਖੋ ਪਟਾ ਹੈ ਕਿੰਨਾ ਸੋਹਣਾ। ਇਹ ਬਹੁਤ ਘੱਟ ਘੋੜਿਆਂ ਦੇ ਆਉਂਦਾ ਬਾਈ। ਇੱਕ ਮੱਥੇ 'ਚ ਸਿੱਧੀ ਬਲੇਜ ਨਹੀਂ ਹੈਗਾ ਚਿੱਟੇ ਰੰਗ ਦਾ, ਉਹ ਦੇਖ। ਬਾਕੀ ਇਹਦੇ ਅੱਖਾਂ ਦੇ ਬਰਾਬਰ ਨੂੰ ਹੀ ਹੈ ਇਹਦੀ ਭੌਰੀ ਜਿਹੜੀ ਆ, ਦੇਖੋ।
ਆਏ ਪੌੜੀ। ਕਰਮਾਂ ਵਾਲਾ ਇਹ ਸਾਡਾ, ਸਾਡੇ ਸਾਰੇ ਕਰਮਾਂ ਵਾਲੇ ਹੀ ਆ ਬਾਈ। ਜਿਹੜਾ ਧਰਤੀ ਤੇ ਆ ਗਿਆ, ਉਹ ਕਰਮਾਂ ਵਾਲਾ ਹੀ ਆ। ਹਨਾ ਸ਼ਹਿਜ਼ਾਦੇ? ਨਾ ਹੀਰਿਆ, ਓ ਹੀਰਿਆ, ਹੀਰਿਆ। ਹਾਂ, ਚਾਹ ਪੀਣੀ ਆ? ਚਾਹ ਪੀਊਂਗਾ? ਚਾਹ ਪੀਣੀ ਆ? ਚਾਹ ਪੀਣੀ ਆ? ਬਾਕੀ ਇਹਦੀਆਂ ਰੀਲਾਂ ਚੈੱਕ ਕਰਿਆ ਕਰੋ ਬਾਈ ਇੰਸਟਾਗ੍ਰਾਮ ਪਰ, ਉਹਦੇ ਪਰ ਆਪਾਂ ਪਾਉਂਦੇ ਯਾਰ, ਉਹਦੇ ਪਰ ਤਬਾਹੀ ਠਾਲੀ ਵੀ, ਬਹੁਤ ਪਿਆਰ ਕਰਦੇ ਬਾਈ ਲੋਕ ਉਹਦੇ ਪਰ ਵੀ। ਹੀਰੇ ਨੂੰ ਹੀਰਾ ਹੀ ਹੀਰਾ ਹੋਈ ਪਈ ਹੈ। ਮਿਲੀਅਨ ਮਿਲੀਅਨ ਰੀਲਾਂ ਜਾਂਦੀਆਂ ਬਾਈ ਹੀਰੇ ਦੀਆਂ, ਜਿਹੜੀਆਂ ਬੋਲ ਕੇ ਪਾਉਂਦਾ ਨਾ ਇਹ, ਬੋਲਦਾ ਹੁੰਦਾ ਜਦ, ਉਹ ਮਿਲੀਅਨ ਤੱਕ ਪਹੁੰਚੀਆਂ ਵੀ ਰੀਲਾਂ। ਬਹੁਤ ਪਿਆਰ ਮਿਲਦਾ ਬਾਈ ਰੀਲਾਂ ਨੂੰ ਤਾਂ ਹੀਰੇ ਨੂੰ। ਬਹੁਤ ਮੈਸੇਜ ਆਉਂਦੇ ਬਾਈ, ਹੀਰਾ ਬਾਈ ਹੀਰਾ, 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 ਹੀਰਾ। ਹੀਰੇ ਕਰਕੇ ਹੀ ਸਾ ਮੇਰਾ ਨਾਮ ਬਣਾਤਾ ਇਹਨੇ। ਹਰੇਕ ਮੈਨੂੰ ਹੀਰਾ ਕਹਿ ਕੇ ਬੁਲਾਉਣ ਲੱਗ ਗਿਆ। ਸਾਹਿਬਜੋਤ ਤਾਂ ਜਾਣਦਾ ਹੀ ਨਹੀਂ ਕੋਈ। ਹੀਰਾ, ਹੀਰੇ ਵਾਲਾ ਬਾਈ, ਹੈਨਾ? ਐਂ ਕਹਿੰਦੇ ਆ ਨਾ? ਹੈਂ? ਐਂ ਕਹਿੰਦੇ ਹੁੰਦੇ?
ਸਤਿ ਸ਼੍ਰੀ ਅਕਾਲ ਜੀ।
ਕਰਤਾ।
ਹੈਨਾ? ਕੋਈ।
ਉਸਤਾਦ ਜੀ ਠੰਡੇ ਨੇ ਅੱਜ। ਦੇਖ ਲੈ, ਕੁਛ ਨਹੀਂ ਕਹਿੰਦਾ। ਫੇਰ ਮੱਥੇ ਮੁੱਥੇ ਪੱਥ ਇਹਦੇ ਪਾ ਪਿਆਰ।
ਆ ਵੀ ਮਾਰਾ ਲਈ ਇਹਦੇ, ਲੈ। ਆਂਦੀ ਤਾਂ ਯਾਰ, ਮੇਰੇ ਤੇ ਆ ਇੱਕ ਪਤਾ ਨਹੀਂ ਕਰਦਾ ਯਾਰ, ਮੈਂ ਨਾ ਹੱਥ ਉੱਤੇ ਖੁਦ ਬਾਂਦਾ ਬੂੰਦਾ, ਇਹਨੂੰ ਦੰਦੀ ਵੱਢਣੀ।
ਉਹ ਦੰਦੀ ਇਹ ਮੇਰੇ ਵੀ ਤਾਂ ਵੱਢਦੀ ਆ। ਮੈਂ ਡਰਦਾ ਨਹੀਂ ਵੈਸੇ, ਤੂੰ ਡਰ ਜਾਂਦਾ।
ਨਹੀਂ, ਸਿੱਧਾ ਨਹੀਂ ਯਾਰ, ਬੁਰਕ ਪਾਣਾ, ਉਧਰ ਮੇਰੀ ਕੋਟੀ ਫੜ ਲਈ ਸੀ।
ਰੱਬ ਨੇ ਦੋ ਹੱਥ ਦਿੱਤੇ, ਫੇਰ ਚਟਾਕਾ।
ਵੱਜਿਆ ਉਹਦੇ।
ਚੱਲ ਬਾਕੀ ਹੁਣ ਬੰਦ।
ਖੇਲਦਾ ਪਿਆ ਉੱਧਰ ਜਾ ਕੇ, ਗੇਟ ਖੋਲ ਕੇ ਇਹਨੂੰ ਬੁਲਾਈ ਜਾਣਾ, ਮੈਂ ਕਿਹਾ ਹੀਰੇ ਉਰੇ ਆ, ਉਰੇ ਆ। ਇਹਨੇ ਖਾ ਲਈ ਨਾ ਗਰਦਨ ਪਰ। ਇਹਨੇ ਉਹ ਕਰੀ ਜਾਣਾ, ਖੇਲੀ ਜਾਣਾ, ਖੇਲੀ ਜਾਣਾ। ਅਸੀਂ 10-15 ਕੁ ਮਿੰਟ ਖੇਲ ਕੇ ਫੇਰ ਲੰਘ ਜਾਣਾ, ਮੈਂ ਕੋਠੇ ਪਰ ਲੰਘ ਲਾ ਦੂੰ।
ਤੂੰ ਪਾਇਆ ਕਰ ਇਹਨਾਂ ਨੂੰ, ਤੂੰ ਟਾਈਮ ਨਾਲ ਪਾਏ ਕਰਦਾ। ਤੂੰ ਪਿੱਛੇ ਤੇ ਹੁੰਨਾ ਹੀ ਆ ਘਰਾਂ। ਹੁਣ ਚੱਲ 2-3 ਦਿਨ ਤਾਂ ਮੈਂ ਘਰਾਂ ਹੁੰਨਾ, ਫਿਰ ਮੈਂ ਤਾਂ ਪਾਏ ਦਿੰਨਾ ਐਨ ਚੰਗੀ ਤਰ੍ਹਾਂ ਸਵੇਰੇ ਸ਼ਾਮ ਵਾਲਾ।
ਤੇ ਇੱਧਰ ਮੈਂ ਕੱਲ੍ਹ ਦਲੀਆ ਪਾ ਤਾ। ਸ਼ਾਮ ਦਾ ਪਾ ਤਾ।
ਕਿਹਨੂੰ?
ਸ਼ਾਮ ਦਾ। ਸਹੀ ਇੱਧਰ ਰੱਖਿਆ ਤਾ। ਫਿਰ ਉਹ ਜ਼ਿਆਦਾ ਹੋ ਗਿਆ ਤਾ ਫਿਰ ਮੈਂ ਮੈਂ ਕਿਹਾ ਸ਼ਾਮ ਨੂੰ ਪਾ ਦਿਆਂ।
ਉਹ ਕਰਦੀ ਆ ਉਹ। ਕੰਨ ਸਾਫ਼ ਕਰਦੀ ਆ। ਉਹਦੇ ਵਿੱਚੇ ਛੱਡਤਾ ਤਾ।
ਕਿਆ?
ਦਲੀਆ।
ਕਿਤੇ?
ਕਿੱਥੇ ਆ ਦਲੀਆ ਉਹ?
ਉਹਦੇ ਪਿੱਛੇ ਛੱਡਤਾ।
ਤੈਂ ਮੈਨੂੰ ਕਦ ਕਿਹਾ ਵੀ ਮੈਂ ਪਾ ਦੀ? ਮੈਂ ਦਲੀਆ ਤਾਂ ਪਾਇਆ ਨਹੀਂ।
ਮੈਂ ਇਹਨੇ ਕਹਤਾ, ਕਦੀ ਆਪੇ ਪਾ ਲੂੰਗੀ।
ਚੱਲ ਫਿਰ ਹੁਣ ਪਾਉਨੇ ਆ ਉਹਨੂੰ। ਮੈਂ ਤਾਂ ਭੁੱਲ ਗਿਆ, ਮੈਨੂੰ ਕਿਹੜਾ ਦੱਸ ਕੇ ਗਿਆ ਤੂੰ? ਮੈਨੂੰ ਤਾਂ ਐਂ ਤੂੰ ਕਹਿੰਦਾ ਸਾਰਾ ਪਾਤਾ ਕੱਲ੍ਹ। ਨਹੀਂ, ਅੱਜ ਤਾਂ ਰਿਆ ਨਹੀਂ ਮੈਂ, ਟਾਈਮ ਹੀ ਨਹੀਂ ਲੱਗਿਆ।
ਨਾ, ਨਾ, ਕਹਿੰਦੇ ਵੀ ਆਪੇ ਪਾ ਲੂੰਗੀ।
ਚੱਲ ਕੋਈ ਨਾ, ਹੁਣ ਪਾਉਨੇ ਫਿਰ ਉਹਨੂੰ।
ਹਾਂਜੀ ਬਾਈ, ਤੇ ਬਾਕੀ ਵਾਲਾਂ ਦੀ ਗਰੂਮਿੰਗ ਚੱਲ ਰਹੀ ਹੈ। ਉੱਧਰ ਪੰਚ ਆਪਣੀ ਗੱਡੀ 'ਤੇ ਕੱਪੜਾ ਮਾਰਦਾ ਹੈ। ਪੋਰਸ਼ ਗੱਡੀ ਹੈ ਨਾ ਮੇਰੀ। ਪਰ ਕੰਨਾਂ ਦੇ ਵਾਲ ਕੱਟੇ ਹੋਏ ਨਾ, ਸੋਹਣਾ ਬਹੁਤ ਲੱਗਦਾ ਫਿਰ ਕੰਨ ਜਦ ਖੜਦਾ ਨਾ ਲੈ ਕੇ, ਐਂ ਜੋੜ ਕੇ। ਤੇ ਅੱਜ ਇਹਦੇ ਕਰ ਦਿੰਦੇ ਆ, ਜੇ ਟਾਈਮ ਬਚਿਆ ਤਾਂ ਉਹਨਾਂ ਦੇ ਵੀ ਜ਼ਰੂਰ ਕਰਾਂਗੇ। ਤੇ ਪੰਚ ਨੂੰ ਇਹਦੇ ਪਰ ਗੇੜਾ ਦਵਾ ਕੇ ਲਿਆਉਣਾ ਹੁਣ ਹੀਰੇ ਪਰ।
ਠੀਕ ਆ।
ਇਹ ਹੀਲਾ, ਹੀਲਾ, ਇਹ ਸਾਡਾ ਹੀਲਾ। ਪੰਚ ਦਾ ਲੱਡੂ ਵੀ ਆ।
ਹੈਂ?
ਪੰਚ ਦਾ ਲੱਡੂ ਵੀ ਆ ਇਹ। ਓਏ ਬਸ ਪੁੱਤ, ਹਟ ਜਾ। ਕਿਉਂ ਐਵੇਂ ਕਰਦਾ? ਬਸ, ਬਸ।
ਆਹ ਕਿਹਦੇ ਵਾਲ ਆ?
ਨਹੀਂ, ਦੋ ਵਾਰੀ ਲਾਉਣੀ ਪੈਣੀ, ਇੱਕ ਵਾਰੀ ਸਾਰ ਦੇ ਹੁਣ।
ਅੱਛਾ, ਸ਼ਾਇਦ ਦਾ ਵਾਲ ਆ, ਦੇਖ।
ਵਾਲਾਂ ਦੀ ਪਛਾਣ ਹੋ ਗਈ ਨਾ ਪੰਚ। ਅੱਜ ਕਿਆ ਕਹਿੰਦਾ, ਸਕੂਲ ਨੂੰ ਲੱਗ ਗਿਆ ਤੇਰੇ ਵਾਲ ਕਰਨ?
ਹਾਂ, ਕੋਟੀ ਲੱਗ ਗਿਆ ਤਾ।
ਕੋਟੀ ਨੂੰ ਵਾਲ ਲੱਗ ਕੇ ਬਈ ਚਲੇ ਗਏ ਨਿਆਣੇ।
ਆਪਣੇ ਡੈਡੀ ਦੇ ਦਾ, ਮੈਂ ਕਿਹਾ ਮੌਕੇ 'ਤੇ ਫੜ ਲਈ।
ਕਿਆ ਬਹੁਤ ਮਹਿੰਗਾ ਵਾਲ ਆ ਇਹ।
ਹਾਂ। ਮੈਂ ਕਿਹਾ ਤੈਨੂੰ ਤਾਂ ਫ੍ਰੀ ਚ ਮਿਲਣ ਲੱਗਿਆ। ਮੈਂ ਕਿਹਾ ਤੂੰ ਤਾਂ ਲੈ ਲੈ।
ਚੱਲ ਕੰਘਾ ਫੇਰ ਦੇ, ਇੱਧਰ ਆ ਜਾ। ਵਾਲ ਵਾਹ ਦੇ ਇਹਦੇ।
ਲੱਤਾਂ ਫੇਰ ਦੇ।
ਹੁਣ ਗੱਲ ਚ ਡਰਦਾ ਨਹੀਂ, ਪਛਾੜੀ ਪਛੂੜੀ ਲਾ ਕੇ ਐਨ ਤਾਣ ਕੇ ਖੜਾ ਕਰਦੇ ਆ। ਤੂੰ ਲੱਗਿਆ ਰਹੂੰਗਾ ਇਹ। ਬਾਕੀ ਮੈਂ ਪਾਣੀ ਲੈ ਆਉਣਾ।
ਪਾਣੀ, ਪਾਣੀ।
ਪਾਣੀ ਵਾਲਾ ਕੱਪੜਾ ਲਿਆਉਣਾ। ਉਹਦੇ ਬਾਅਦ ਆਹ ਕਰਕੇ ਨਾ, ਉਹ ਪੰਚ, ਆਹ ਵਾਲ ਵਾਹ ਦੇ ਹੁਣ ਐਨ ਚੰਗੀ ਤਰ੍ਹਾਂ ਗਰਦਨ ਵਾਲੇ, ਗਰਦਨ ਵਾਲੇ ਵਾਲ ਵਾਹੇ ਤੇ ਬਾਅਦ ਆਹ ਪਿਆ ਕੱਪੜਾ, ਕੱਪੜਾ ਵੀ ਘੁਮਾ ਦੇ ਇੱਕ ਵਾਰੀ ਸਾਰੇ ਪਰ।
ਗੱਡੀ ਮੈਂ।
ਉਹ ਚੱਕ ਪਹਿਲਾਂ ਵਾਲ ਵਾਹ ਦੇ, ਬੁਰਸ਼ ਲੈ ਲੈ ਨਾਲ। ਹਾਂ, ਵਾਹ ਦੇ, ਐਂ ਕਰ ਵਾਲ ਵਾਹ ਲਾ, ਫਿਰ ਮਾਰ ਦੇ ਬੁਰਸ਼ ਕੋਈ। ਮੈਂ ਡੱਬਾ ਲਿਆਉਣਾ ਪਾਣੀ ਵਾਲਾ। ਚੱਲ ਬਲੌਗ ਚੱਲਦਾ, ਬਲੌਗ।
ਪੋਰਸ਼ ਗੱਡੀ ਹੈ। ਬਾਕੀ ਗੱਡੀ ਅੱਜ ਸਿਆਣੀ ਹੋਈ ਪਈ ਹੈ। ਅੱਜ ਬਾਕੀ ਜਿਹੜੀ ਸਵੇਰੇ ਵਾਲੀ ਵੀਡੀਓ ਵੀ ਬਣਾਈ ਆ, ਇਹ ਵੀ ਪੂਰਾ ਪਾਈ ਆ, ਤੇ ਲੱਤਾਂ ਪੂਰਾ ਚਲਾਉਂਦਾ ਰਿਹਾ ਇਹ। ਹੀਰੇ ਹੋਣੇ।
ਫੜ ਇੱਧਰ ਦੇ ਕੱਪੜਾ।
ਲੈ ਭਾਈ।
ਹੁਣ ਖੁੱਲ ਗਿਆ ਜਿਗਰਾ ਤੇਰਾ?
ਹਾਂ।
ਦੇ ਦੇ ਜੀ।
ਐਂ ਦੱਬ ਕੇ ਲਾ, ਐਂ ਘਸਾ, ਕਦੇ ਮੇਰੇ ਵੱਲ ਨੂੰ, ਕਦੇ ਆਪਣੇ ਵੱਲ ਨੂੰ, ਚੱਲ। ਐਂ। ਉੱਪਰ ਨੂੰ ਆ ਜਾ, ਲੈ ਉੱਪਰ ਨੂੰ। ਹੁਣ ਮੂਹਰੇ ਚੱਲ। ਹਾਂ, ਹੀਰੇ ਦੇਖ ਤੇਰੀ ਸੇਵਾ।
ਤੇਰੀ ਸੇਵਾ ਠੀਕ ਹੈ। ਚੱਲ ਅੱਗੇ ਨੂੰ। ਲੈ। ਤੂੰ ਇਹ ਕਰ।
ਹੁਣ ਖੇਡ ਬਦੇ ਜਾਇਆ ਕਰਨਾ, ਐਂ ਚਮਕਾ ਕੇ। ਆ ਦੇਖ, ਹੁਣ ਮੈਨੂੰ ਮਿਲਿਆ ਤੇਰਾ ਪਾਰਟਨਰ ਅਸਲੀ ਚਮਕਾਉਣੇ ਵਾਲਾ। ਬਸ ਵਾਲ ਪੂਰੇ ਖਰਾਬ ਹੋ ਜਾਣੇ। ਛੱਡ ਦੇ।
ਆ ਮੂਹਰਲੀ ਲੱਤ ਮੈਂ ਫੇਰ ਇੱਧਰ, ਇੱਧਰ ਮੈਂ ਫੇਰ। ਬਾਕੀ ਪਰ ਮੈਂਨੇ ਕੀ ਤੇਰੇ ਕੱਪੜਾ ਫੇਰ ਤੇ ਦੰਦੀ ਲਗਾਉਣੀ ਹੈ ਹੁਣ। ਉੱਧਰ ਹੋ।
ਅੱਜ। ਪੈਰ ਥੱਲੇ ਨਾਲ ਲਪੇਟ, ਮੂੰਹ ਪਰ ਫੇਰਨਾ ਹੈ। ਬੁਰਸ਼ ਫੇਰਿਆ ਤਾਂ ਮੂੰਹ ਪਰ?
ਨਾ।
ਘੁਮਾ ਕੇ ਫੜ। ਲੈ ਬੁਰਸ਼। ਰੱਖ ਦੇ ਕੱਪੜਾ। ਘੁਮਾ ਦੇ ਨਾ ਚੰਗੀ ਤਰ੍ਹਾਂ। ਰਗੜ ਦੇ। ਥੱਲੇ ਆ ਮੈਨੂੰ ਫੜ ਕੇ ਫੜ ਲੈ। ਕੁਝ ਨਹੀਂ ਕਹਿਣਾ। ਡਰ ਚੱਕ ਲਾ ਬਸ ਆਪਣਾ, ਕੁਝ ਵੀ ਨਹੀਂ ਹੈਗਾ। ਐਡਾ ਸ਼ੇਰ ਨਹੀਂ ਹੈ।
ਲੈ ਕੇ ਚੱਲ ਸਿੱਟ।
ਬਾਹਣੇ ਐ ਮਤਲਬ, ਫੜ ਜਾ, ਥੱਲੇ ਵਿੱਚੋਂ ਕੱਢ ਲੈ।
ਖਾੜ ਵਧੀਆ ਵੜਦਾ ਹੈ। ਲੈ ਕੰਘੀ।
ਓਏ ਬਸ।
ਲਗਾ ਤੁਸੀਂ ਇਹ ਬੀਟ।
ਹੁਣ ਇਹਨੇ ਨੱਚਣਾ ਵੀ ਬੀਟ ਪਰ ਆ। ਬਾਹਰ ਕੱਢ ਕੇ ਨਾ ਦੇਖੀ ਕਿਵੇਂ ਨੱਚ ਕੇ ਜਾਣਾ।
ਹਾਂਜੀ।
ਅੱਜ ਪਟਾ ਪਾ ਲਈਏ?
ਪਟਾ ਪਾ ਲੈਣਾ। ਛੱਡ ਦੇ, ਪੱਖਾ ਨਹੀਂ ਹੈਗਾ ਇਹ, ਕਿਤੇ ਇੰਡੀਆ ਬਾਹਰ ਘੁਮਾਉਣ ਲੱਗ ਜਾਵੇ ਇਹਨੂੰ। ਬੰਦੇ ਵਾਲੀ ਬਾਹਰ ਹੈ।
ਉਰਲਾ ਫਿਰ ਖਿੱਚ ਕੇ ਰੱਖ ਲੈ। ਉਰਲਾ ਖਿੱਚ ਲੈ। ਇੱਧਰ ਰੱਖ ਮਾੜਾ ਜਿਹਾ, ਪਰਾਂ ਵਾਲਾ ਵੀ ਖਿੱਚਣਾ। ਪਰਾਂ ਨੂੰ ਕਿਵੇਂ ਕਰੀ ਤੇ ਨਾਲ। ਪਰਾਂ ਢਿੱਲਾ ਰੱਖ ਮਾੜਾ ਜਿਹਾ। ਚੱਲ। ਚੱਲ, ਛੱਡ ਢਿੱਲਾ ਇਹਨੂੰ। ਇਹਦੀਆਂ ਬਾਹਾਂ ਦੇਖ ਲੈ ਕਿੱਕਣਾ ਹਿਲਦੀਆਂ। ਆਣ ਕੇ ਬੈਠੇ ਕਰ ਸਰੀ।
ਚਲਾਕ ਆ ਮੁੰਡਾ ਵੀ।
ਇੰਨਾ ਨਹੀਂ। ਮੈਂ ਕਿਹਾ, ਹਾਏ, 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 ਸੱਜਣਾ। ਆ ਤੇਰਾ ਜਲਵਾ। ਹਟ। ਹਟ ਜਾ। ਹਟ ਜਾ, ਹਟ ਜਾ, ਮੂੰਹ ਦੇ। ਮੂੰਹ ਪਾੜ ਲੈਣਾ ਤੈਂ। ਬਸ। ਹਟ ਜਾ। ਹਟ ਜਾ, ਹਟ ਜਾ। ਹਟ ਵੀ। ਬਸ, ਬਸ। ਬਸ। ਆ ਲੈ। ਓਏ, ਆ ਜਾ। ਫਿਰ ਮੈਂ ਕਿਹਾ ਕਾਹਨੂੰ ਆਰ ਪਾਰ ਹੀ ਹੋਊਗਾ, ਦੋਹੇ ਲੋਟ ਨਹੀਂ ਖਾਏਂਗੇ। ਹੈਂ? ਸਹੀ ਗੱਲ। ਕਿਆ ਹਾਲ ਹੈ ਜੀ? ਹਟ ਜਾ, ਹਟ ਚੀਕੇ, ਮਤ। ਚੀਕੇ ਆ ਜਾ, ਉਰੇ ਆ ਜਾ। ਹਟ ਜਾ ਚੀਕੇ। ਬਸ, ਬੰਦ ਕਰ ਲਾ ਜਾਂ ਬਹਿਣੇ ਪਰ ਆ ਗਿਆ ਮੈਂ। ਇਹ ਕਹਿੰਦਾ ਮੈਂ ਚੰਟ ਆ, ਮੈਂ ਕਿਹਾ ਨਹੀਂ, ਤੂੰ ਨਹੀਂ ਹੈਗਾ, ਮੈਂ ਆ। ਇਹ ਹੁਣ ਪਤਾ ਲੱਗੂਗਾ ਬੈਠੇ ਦੀ ਹੈ।
ਮੇਰੀ ਵਾਰ ਨੂੰ ਗੇਰ ਕੇ ਦਿਖਾਉਂਦਾ ਲੈ। ਚੰਟਾ ਚੰਟ। ਐ ਉਹ ਨਹੀਂ ਕਹਿੰਦੇ ਸੀ ਹੀਰਾ ਹੀਰਾ।
ਬਸ ਓਏ, ਬਸ, ਬਸ। ਬਸ ਓਏ, ਬਸ। ਹਟ ਜਾ। ਹਟਣਾ ਹੀ ਨਹੀਂ ਆਉਂਦਾ ਤੈਨੂੰ। ਫੜਾ ਮੈਂ ਲੱਤਾਂ। ਹਟ ਜਾ। ਆ ਲੱਗਿਆ ਮਿੱਟੀ ਚਲਾਉਣ। ਲੈ। ਭੰਗ ਖਾ ਕੇ ਹੋ ਜਾ ਟਾਈਟ, ਫੇਰ ਮੈਨੂੰ ਤੂੰ ਦਊਂਗਾ ਘਮੂਸੜੀ।
ਹਾਂ, ਤਾਂ ਆਪ ਤਾਂ ਗਿਰੂੰਗਾ, ਤੈਨੂੰ ਵੀ ਗੇਰੂੰਗਾ ਅੱਜ।
ਲੋ ਟਾਈਟ ਆ, ਮੈਂ ਤਾਂ ਨਹੀਂ ਛਾਲ ਮਾਰਦਾ, ਮੈਂ ਅੱਧ ਵਿਚਾਲੇ ਰਹਿ ਜਾਣਾ।
ਨਾ ਤਾਂ ਛਲਾਂਗ ਵੱਜਣੀ, ਨਾ ਤਾਂ ਉੱਪਰ ਬੈਠਣਾ, ਨਾ ਥੱਲੇ।
ਉਹ ਦੇਖ, ਉਰੇ ਤਾਂ ਨਹੀਂ ਸ਼ਾਂਤਾ ਕਿਤੇ ਵੀ। ਇੱਥੇ ਤਾਂ ਕਾਬੂ ਕਰਿਆ ਪਿਆ। ਛੱਡ ਉਹਨੂੰ। ਦੇਖੋ, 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 ਇੰਨਾ ਕੁੱਤਾ। ਬਹਿ ਜਾ। ਖਾ ਲਾ, ਖਾ। ਹੈ ਪੱਕੀ ਗੱਲ।
ਬਹਿ ਗਈ ਜੀ ਸਾਹਿਬ ਜੀ।
ਪੰਚ ਇਹਨੂੰ ਉੱਧਰ ਫੜ, ਇਹਦਾ ਰੱਸਾ ਲੰਬਾ ਜਿਹਾ। ਚੱਲ ਇੱਧਰ, ਚੱਲ ਘੁੰਮ ਕੇ ਆਈਏ, ਚੱਲ। ਚੱਲ, ਚੱਲ, ਨਿਕਲ ਬਾਹਰ। ਚੱਲ, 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 ਇੱਧਰ ਹਟ, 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 ਹਟ। ਹਟ ਇੱਧਰ। ਚੱਲ, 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 ਚੱਲ। ਚੱਲ, ਚੱਲ। ਨਹੀਂ, ਨਹੀਂ। ਚੱਲ, ਚੱਲ, ਮੈਂ ਕੁਛ ਨਹੀਂ ਕਹਿੰਦਾ ਤੈਨੂੰ। ਚੱਲ। ਚੱਲ, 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 ਚੱਲ। ਮਹਾਰਾਜ ਸੱਚੇ ਪਾਤਸ਼ਾਹ ਜੀ। ਚੱਲ ਉੱਪਰ। ਨਹੀਂ, ਗੱਲ ਬਣਨੀ ਕੀ ਆ। ਚੱਲ ਜਾ ਕੇ ਆਉਣਾ ਆਪਾਂ ਨੇ। ਚੱਲ, ਚੱਲ, ਚੱਲ ਮੇਰਾ ਪੁੱਤ। ਬਹੁਤ ਸਿਆਣਾ ਮੇਰਾ। ਸਿਨੇਮੈਟਿਕ 3X ਲਾ ਕੇ। ਚੱਲ, ਚੱਲ, ਚੱਲ। ਪਿੱਛੇ ਹੋ ਜਾ ਦੂਰ, ਇੱਥੇ ਤੇ ਮੈਂ ਆਉਣਾ ਵਿੱਚ।